ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਹਰ ਤਰ੍ਹਾਂ ਦੀਆਂ ਬਾਧਾ ਜਾਂ ਰੁਕਾਵਟਾਂ ਦੂਰ ਕਰਨ ਦੇ ਤੁਹਾਨੂੰ ਕੁਝ ਉਪਾਅ ਦੇ ਰਹੇ ਹਾਂ। ਇਹ ਤਕਰੀਬਨ 10 ਉਪਾਅ ਹੈਗੇ ਆ। ਤੁਸੀਂ ਕਿਸੇ ਖਾਸ ਕੰਮ ਜਾ ਰਹੇ ਹੋ, ਘਰੋਂ ਬਾਹਰ ਜਾ ਰਹੇ ਹੋ ਤੇ ਨਾਲ ਇੱਕ ਸਿੱਕਾ ਲੈ ਕੇ ਜਾਓ, 1 ਰੁਪਏ ਦਾ, 5 ਰੁਪਏ ਦਾ, 10 ਰੁਪਏ ਦਾ, 20 ਰੁਪਏ ਦਾ, ਤੇ ਰਸਤੇ ਵਿੱਚ ਉਹ ਕੋਈ ਵੀ ਭਿਖਾਰੀ ਮਿਲੇ, ਉਹਨੂੰ ਉਹ ਸਿੱਕਾ ਦੇ ਕੇ ਆਪਣੇ ਕੰਮ ਵੱਲ ਨਿਕਲ ਜਾਓ। ਤੁਹਾਡੇ ਕੰਮ ਦੇ ਵਿੱਚ 90% ਕਾਮਯਾਬੀ ਲਿਖੀ ਗਈ। ਤੁਹਾਡੇ ਘਰਾਂ ਦੇ ਵਿੱਚ ਬੇਮਤਲਬ ਪਰੇਸ਼ਾਨੀ ਆ ਰਹੀ ਹੈ, ਵਪਾਰ 'ਚ ਪਰੇਸ਼ਾਨੀ ਆ ਰਹੀ ਹੈ, ਬਾਰ-ਬਾਰ ਰੁਕਾਵਟਾਂ ਆ ਰਹੀਆਂ, ਉਹਦਾ ਇੱਕ ਸਭ ਤੋਂ ਸਿੰਪਲ ਉਪਾਅ ਹੈਗਾ, ਇੱਕ ਸ਼ਾਮਾ ਤੁਲਸੀ ਦਾ ਪੌਦਾ ਲਿਆਓ, ਆਪਣੇ ਘਰ 'ਚ ਲਗਾਓ, ਉਹਦੀ ਸੇਵਾ ਕਰੋ ਔਰ ਸ਼ਾਮ ਨੂੰ ਦੇਸੀ ਘਿਓ ਗਾਂ ਦਾ ਇੱਕ ਦੀਵਾ ਜਲਾ ਦਿਓ। ਤੁਹਾਡੇ ਘਰ 'ਚ ਜਿੰਨੀਆਂ ਵੀ ਰੁਕਾਵਟਾਂ, ਪਰੇਸ਼ਾਨੀਆਂ, ਬਾਰ-ਬਾਰ ਜਿਹੜਾ ਤੁਹਾਡਾ ਵਪਾਰ ਦੇ ਵਿੱਚ ਜਾਂ ਘਰ ਦੇ ਵਿੱਚ ਕਲੇਸ਼ਬਾਜ਼ੀ ਵੱਧ ਰਹੀ ਹੈ, ਉਹ ਸਭ ਠੀਕ ਹੋ ਜਾਏਗਾ। ਜਦੋਂ ਹੁਣ ਤੁਸੀਂ ਘਰੋਂ ਬਾਹਰ ਜਾ ਰਹੇ ਹੋ ਤਾਂ ਘਰੋਂ ਚੱਲਣ ਤੋਂ ਪਹਿਲਾਂ ਇੱਕ ਕੰਮ ਕਰੋ। ਇਹ ਦੇਖੋ, ਇਸ ਤਰ੍ਹਾਂ ਕਰਕੇ ਤੁਹਾਡਾ ਕਿਹੜਾ ਨੋਸਟਲ ਚੱਲਦਾ ਪਿਆ, ਜਿੱਧਰਲਾ ਨੋਸਟਲ ਚੱਲ ਰਿਹਾ ਨਾ, ਉਹੀ ਪੈਰ ਤੁਸੀਂ ਬਾਹਰ ਕੱਢੋ, ਤੁਹਾਨੂੰ ਕੰਮ ਦੇ ਵਿੱਚ ਜ਼ਰੂਰ ਸਫਲਤਾ ਮਿਲੇਗੀ। ਜਿਹੜੀ ਕੰਮ ਵਿੱਚ ਜਿਹੜੀ ਰੁਕਾਵਟਾਂ ਹੈਗੀਆਂ, ਉਹ ਸਭ ਦੂਰ ਹੋ ਜਾਣਗੀਆਂ। ਹੁਣ ਸਵੇਰੇ ਉੱਠ ਕੇ ਤੁਸੀਂ ਅੰਮ੍ਰਿਤ ਵੇਲਾ ਸੰਭਾਲਦੇ ਹੋ, ਪਾਠ ਕਰਦੇ ਹੋ, ਉਸ ਤੋਂ ਬਾਅਦ 11 ਵਾਰੀ ਗਾਇਤਰੀ ਮੰਤਰ ਦਾ ਪਾਠ ਕਰਨਾ ਹੈ। ਗੋਬਿੰਦੇ ਮੁਕੰਦੇ ਉਦਾਰੇ ਅਪਾਰੇ ਹਰੀਅਨ ਕਰੀਅਨ ਨਾਮੇ ਅਕਾਮੇ। ਇਹ 11 ਵਾਰੀ ਪਾਠ ਕਰੋ ਤੇ ਤੁਹਾਡੀ ਜ਼ਿੰਦਗੀ ਜਿੰਨੀਆਂ ਵੀ ਰੁਕਾਵਟਾਂ ਵਾ, ਬਲੋਕੇਜ ਹੈਗੀਆਂ, ਤੁਹਾਡੇ ਪੈਸੇ ਰੁਕੇ ਹੋਏ ਆ, ਘਰ 'ਚ ਕਲੇਸ਼ ਹੈਗਾ, ਬੱਚਿਆਂ ਦਾ ਮਨ ਨਹੀਂ ਲੱਗਦਾ ਪੜ੍ਹਾਈ 'ਚ, ਇਹ ਸਭ ਦੀ ਸਭ ਠੀਕ ਹੋ ਜਾਣੀ ਹੈ। ਜਿੰਨੀਆਂ ਵੀ ਬਾਧਾਵਾਂ ਔਰ ਰੁਕਾਵਟਾਂ ਹੈਗੀਆਂ, ਸਭ ਦੂਰ ਹੋ ਜਾਣਗੀਆਂ। ਮੰਗਲਵਾਰ ਨੂੰ ਇੱਕ ਛੋਟੀ ਜਿਹੀ ਕੁੱਜੀ ਲੈ ਕੇ ਉਹਦੇ ਵਿੱਚ ਸ਼ਹਿਦ ਭਰ ਕੇ ਕਿਤੇ ਵੀ ਸੁੰਨਸਾਨ ਜਗ੍ਹਾ ਜਾ ਕੇ ਉਹਨੂੰ ਰੱਖ ਕੇ ਆ ਜਾਓ। ਤੁਹਾਡੇ ਘਰ ਦੇ ਵਿੱਚ ਜਿਹੜੀ ਮੰਗਲ ਦੇ ਕਾਰਨ ਜਾਂ ਕਿਸੇ ਹੋਰ ਦੇ ਕਾਰਨ ਪਰੇਸ਼ਾਨੀਆਂ ਆ ਰਹੀਆਂ, ਤੁਹਾਡੇ ਘਰ ਦੇ ਵਿੱਚ ਰੁਕਾਵਟਾਂ ਆ ਰਹੀਆਂ ਵਾ, ਪੈਸੇ ਵੀ ਰੁਕ ਰਹੇ ਆ, ਹੋਰ ਪਰੇਸ਼ਾਨੀਆਂ ਆ ਰਹੀਆਂ, ਘਰ 'ਚ ਕਲੇਸ਼ ਵੀ ਆ, ਉਹ ਸਭ ਦੂਰ ਹੋ ਜਾਏਗਾ। ਔਰ ਜਦੋਂ ਤੁਸੀਂ ਸ਼ਹਿਦ ਰੱਖਣ ਜਾ ਰਹੇ ਹੋ ਨਾ, ਤੇ ਘਰੋਂ ਨਿਕਲਣ ਤੇ ਤੁਹਾਨੂੰ ਕੋਈ ਟੋਕੇ ਤੇ ਵਾਪਸ ਆਉਣਾ ਆ ਤੇ ਪਿੱਛੇ ਮੁੜ ਕੇ ਨਹੀਂ ਦੇਖਣਾ, ਸਿੱਧਾ ਆਪਣੇ ਘਰ ਆ ਕੇ ਹੱਥ ਮੂੰਹ ਧੋ ਕੇ ਫਿਰ ਬੈਠ ਜਾਣਾ ਹੈ। ਹੁਣ ਤੁਸੀਂ ਕਿਸੇ ਯਾਤਰਾ ਤੇ ਜਾ ਰਹੇ ਹੋ ਜਾਂ ਕਿਸੇ ਖਾਸ ਕੰਮ ਜਾ ਰਹੇ ਹੋ ਤੇ ਸਵੇਰੇ ਸਵੇਰੇ ਤੁਸੀਂ ਨਿਕਲਣਾ ਹੈ, ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਕੰਮ ਬਣਨ ਤੇ ਰਸਤੇ 'ਚ ਕੋਈ ਦੁਰਘਟਨਾ ਨਾ ਹੋਵੇ, ਉਹ ਐਸੇ ਕੰਮ ਕਰੋ, ਸਵੇਰੇ ਉੱਠ ਕੇ ਇਸ਼ਨਾਨ ਕਰਕੇ ਆਪਣਾ ਨਿਤਨੇਮ ਕਰਨ ਤੋਂ ਬਾਅਦ ਜਦੋਂ ਘਰੋਂ ਨਿਕਲਣ ਤੋਂ ਪਹਿਲਾਂ ਇੱਕ ਦੀਵਾ ਜਲਾਓ ਔਰ ਦੀਵੇ ਦੇ ਵਿੱਚ ਦੋ ਸਾਬਤ ਲੌਂਗ ਪਾ ਦਿਓ।
ਅਖੰਡਿਤ, ਟੁੱਟ ਫੁੱਟ ਨਹੀਂ ਹੋਣੀ ਚਾਹੀਦੀ ਵਿੱਚ, ਫੁੱਲ ਸਮੇਤ। ਉਸ ਤੋਂ ਬਾਅਦ ਤੁਸੀਂ ਆਪਣੇ ਸਵਰ ਚੈੱਕ ਕਰੋ, ਕਿਹੜਾ ਨੋਸਟਲ ਚੱਲ ਰਹੀ ਹੈ, ਉਹੀ ਪੈਰ ਬਾਹਰ ਕੱਢੋ। ਜਿੱਥੇ ਵੀ ਜਾਓਗੇ, ਸੁਰੱਖਿਅਤ ਜਾਓਗੇ। ਜੋ ਵੀ ਤੁਹਾਡੀ ਪਰੇਸ਼ਾਨੀਆਂ ਨਾ, ਉਹ ਸਭ ਦੂਰ ਹੋ ਜਾਣਗੀਆਂ। ਰੁਕਾਵਟਾਂ ਜਿੰਨੀਆਂ ਵੀ ਹੈਗੀਆਂ, ਉਹ ਸਭ ਹਟ ਜਾਣਗੀਆਂ। ਤੁਸੀਂ ਕਿਤੇ ਜ਼ਰੂਰੀ ਕੰਮ ਜਾ ਰਹੇ ਹੋ, ਬੱਚਿਆਂ ਨੇ ਐਗਜ਼ਾਮ ਦੇਣ ਜਾਣਾ ਹੈ, ਜਾਂ ਤੁਸੀਂ ਕੋਈ ਐਸੇ ਕੰਮ ਜਾ ਰਹੇ ਹੋ ਕਿ ਜੋ ਬਹੁਤ ਜ਼ਰੂਰੀ ਹੈਗਾ, ਤੇ ਘਰੋਂ ਨਿਕਲਣ ਤੋਂ ਪਹਿਲਾਂ ਬੇਸਨ ਦਾ ਇੱਕ ਲੱਡੂ ਜ਼ਰੂਰ ਖਾ ਕੇ ਨਿਕਲੋ, ਕਿਉਂਕਿ ਬੇਸਨ ਸਾਡੇ ਗੁਰੂ ਦਾ ਕਾਰਕ ਹੈਗਾ, ਗੁਰੂ ਬ੍ਰਹਸਪਤੀ, ਔਰ ਤੁਹਾਡੇ ਹਰ ਕੰਮ ਦੇ ਵਿੱਚ ਸਫਲਤਾ ਮਿਲੇਗੀ। ਜਿੰਨੀਆਂ ਵੀ ਰੁਕਾਵਟਾਂ ਹੈਗੀਆਂ, ਸਭ ਦੂਰ ਹੋ ਜਾਣਗੀਆਂ। ਹੁਣ ਤੁਸੀਂ ਕਿਸੇ ਜ਼ਰੂਰੀ ਕੰਮ ਤੇ ਜਾਣਾ ਹੈਗਾ, ਹੁਣ ਤੁਹਾਨੂੰ ਸਮਝ ਨਹੀਂ ਹੋ ਰਹੀ ਕਿ ਕੰਮ ਬਣੇਗਾ ਜਾਂ ਨਹੀਂ ਬਣੇਗਾ। ਤੁਸੀਂ ਇਹਦੇ ਦੋ ਬਾਟਾਂ ਦੇ ਵਿੱਚ ਘੁੰਮਦੇ ਪਏ ਹੋ, ਕੰਮ ਬਣੇਗਾ ਜਾਂ ਨਹੀਂ ਬਣੇਗਾ। ਉਸੇ ਕੰਮ ਕਰੋ, ਥੋੜਾ ਜਿਹਾ ਸੇਂਧਾ ਨਮਕ, ਜਿਹਨੂੰ ਰੌਕ ਸਾਲਟ ਕਹਿੰਦੇ ਆ, ਉਹ ਥੋੜਾ ਜਿਹਾ ਚੁਟਕੀ ਭਰ ਨਮਕ ਲੈ ਲਓ ਔਰ ਆਪਣੇ ਜਿਹੜਾ ਦਰਵਾਜ਼ਾ ਹੈਗਾ ਨਾ, ਉਹਦੇ ਦੋਨੋਂ ਪਾਸੇ ਥੋੜਾ ਜਿਹਾ ਨਮਕ ਪਾਓ, ਆਪਣਾ ਨੋਸਟਲ ਚੈੱਕ ਕਰੋ, ਜਿਹੜੀ ਸਾਹ ਚੱਲ ਰਿਹਾ ਉਹੀ ਪੈਰ ਅੱਗੇ ਕੱਢੋ ਔਰ ਆਪਣੇ ਕੰਮ ਤੇ ਜਾਓ, ਤੁਹਾਡਾ ਕੰਮ ਜ਼ਰੂਰ ਬਣੇਗਾ। ਹੁਣ ਤੁਹਾਡੀ ਇੱਜ਼ਤ ਨਹੀਂ ਹੈਗੀ, ਕੰਮਾਂ 'ਚ ਰੁਕਾਵਟ ਆ ਰਹੀ ਆ, ਇੱਥੇ ਤੁਹਾਨੂੰ ਮਾਂ ਪਿਓ ਦੇ ਆਸ਼ੀਰਵਾਦ ਦੀ ਜ਼ਰੂਰਤ ਹੈ। ਉਹਦੇ ਕੀ ਕਰਨਾ, ਜੋ ਸਵੇਰੇ ਉੱਠਦੇ ਹੋ, ਉੱਠਦੇ ਸਾਰ ਹੀ ਮੰਜੀ ਤੇ ਲੰਮੇ ਪਏ ਰਹੋ, ਆਪਣਾ ਨੋਸਟਲ ਚੈੱਕ ਕਰੋ। ਜਿਹੜਾ ਨੋਸਟਲ ਚੱਲ ਰਿਹਾ ਹੈ ਨਾ, ਉਸ ਨੋਸਟਲ ਵਾਲੇ ਪੈਰ ਨੂੰ ਪਹਿਲਾਂ ਥੱਲੇ ਉਤਾਰੋ। ਉਸ ਤੋਂ ਬਾਅਦ ਲੰਬਾ ਸਾਹ ਲਓ, ਹੱਥ ਜੋੜੋ। ਸਭ ਤੋਂ ਪਹਿਲਾਂ ਆਪਣੇ ਪਿਤਾ ਦਾ ਸੱਤ ਵਾਰੀ ਨਾਮ ਲਓ, ਮਾਤਾ ਦਾ ਤਿੰਨ ਵਾਰੀ ਨਾਮ ਲਓ। ਉਸ ਤੋਂ ਬਾਅਦ ਆਪਣੇ ਗੁਰੂ ਦਾ ਨਾਮ ਲਓ, ਜਿਹਨੇ ਤੁਹਾਨੂੰ ਕੁਝ ਸਿੱਖਿਆ ਦਿੱਤੀ ਹੈ ਜਾਂ ਤੁਸੀਂ ਕੁਝ ਕੰਮ ਸਿੱਖਿਆ ਵਾ, ਉਹਦਾ ਨਾਮ ਲਓ। ਉਸ ਤੋਂ ਬਾਅਦ ਫਿਰ ਆਪਣੇ ਇਸ਼ਟ ਦਾ ਨਾਮ ਲਓ। ਜਿਹੜਾ ਪੈਰ ਤੁਸੀਂ ਸਭ ਤੋਂ ਪਹਿਲਾਂ ਥੱਲੇ ਉਤਾਰਿਆ ਸੀ, ਉਹੀ ਪੈਰ ਅੱਗੇ ਵਧਾਓ ਔਰ ਆਪਣਾ ਉੱਥੋਂ ਚਲੇ ਜਾਓ ਔਰ ਆਪਣਾ ਜਾ ਕੇ ਨਹਾ ਧੋਵੋ, ਜੋ ਕਰਨਾ ਹੈ ਕਰੋ। ਇਹਦੇ ਨਾਲ ਜਿਹੜੀ ਤੁਹਾਡੀ ਇੱਜ਼ਤ ਵੀ ਬਣੇਗੀ, ਹਰ ਪਾਸੇ ਤੁਹਾਡਾ ਨੇਮ ਔਰ ਫੇਮ ਮਿਲੇਗਾ, ਰੁਕੇ ਹੋਏ ਕੰਮ ਹੋ ਜਾਣਗੇ। ਕੋਈ ਐਸੇ ਤੁਹਾਡਾ ਵੀਜ਼ਾ ਰੁਕਿਆ ਜਾਂ ਕਿਸੇ ਹੋਰ ਕੰਮ ਰੁਕੇ, ਉਹ ਸਭ ਹੋ ਜਾਣਗੇ। ਕੋਈ ਵੀ ਰੁਕਾਵਟ ਹੈਗੀ ਹੈ ਨਾ, ਉਹ ਰੁਕ ਨਹੀਂ ਸਕਦੀ, ਕਿਉਂਕਿ ਮਾਂ ਪਿਓ ਔਰ ਇਸ਼ਟ ਦਾ ਜਦੋਂ ਤੁਹਾਨੂੰ ਆਸ਼ੀਰਵਾਦ ਮਿਲਦਾ ਹੈ ਨਾ, ਤੇ ਹਰ ਕੰਮ ਪੂਰਾ ਹੋ ਜਾਂਦਾ ਹੈ। ਹੁਣ ਤੁਸੀਂ ਦੇਖਦੇ ਹੋ ਤੁਹਾਡੇ ਘਰ ਪੈਸੇ ਦੀ ਬਰਕਤ ਨਹੀਂ ਆ। ਪੈਸਾ ਤਾਂ ਬਥੇਰਾ ਆਉਂਦਾ ਹੈ, ਪਰ ਜਿਹੜਾ ਪੈਸਾ ਹੈਗਾ ਉਹ ਬਚਤ ਨਹੀਂ ਹੋ ਰਹੀ, ਪੈਸਾ ਵੱਧ ਨਹੀਂ ਰਿਹਾ। ਉਹਦੇ ਵਾਸਤੇ ਕੰਮ ਕਰੋ, ਮੰਗਲਵਾਰ ਨੂੰ 11 ਦਾਣੇ ਗੁੰਜਾ ਦੇ ਲਓ, ਜਿਹਨੂੰ ਕਹਿੰਦੇ ਸੀ ਰੱਤੀ, ਲਾਲ ਰੰਗ ਦੀ, ਲਾਲ ਕੱਪੜੇ 'ਚ ਬੰਨ੍ਹ ਕੇ ਆਪਣੀ ਤਿਜੋਰੀ 'ਚ ਰੱਖ ਦਿਓ।
ਦੇਖੋ, ਤੁਹਾਡਾ ਘਰ 'ਚ ਪੈਸੇ ਬਚਤ ਵੀ ਸ਼ੁਰੂ ਹੋ ਜਾਏਗੀ, ਆਮਦਨੀ ਵੀ ਵੱਧ ਜਾਏਗੀ ਔਰ ਪੈਸੇ 'ਚ ਬੜ੍ਹੋਤਰੀ ਵੀ ਹੋ ਜਾਏਗੀ। ਔਰ ਜੋ ਪੈਸੇ ਦੇ ਕੋਈ ਬਲੌਕੇਜ ਆਈਆਂ, ਜਿਹਦਾ ਪੈਸਾ ਕਿਤੇ ਰੁਕਿਆ ਹੋਇਆ, ਕੋਈ ਪੈਸਾ ਦੇ ਨਹੀਂ ਰਿਹਾ, ਉਹ ਵੀ ਤੁਹਾਨੂੰ ਪੈਸੇ ਮਿਲਣੇ ਸ਼ੁਰੂ ਹੋ ਜਾਣਗੇ। ਮਹੀਨੇ 'ਚ ਇੱਕ ਵਾਰੀ ਹਰ ਰੋਜ਼ ਕੁਛ ਨਾ ਕੁਛ ਪੈਸਾ ਇਕੱਠਾ ਕਰੋ। ਮਹੀਨੇ ਦੇ ਵਿੱਚ ਉਹ ਸਾਰੇ ਇੱਕ ਉਹਦੀ ਪੋਟਲੀ ਬਣਾ ਲਓ ਜਾਂ ਕਿਸੇ ਰੁਮਾਲ 'ਚ ਬੰਨ੍ਹ ਲਓ। ਬੰਨ੍ਹਣ ਤੋਂ ਬਾਅਦ ਤੁਸੀਂ ਕੀ ਕਰਨਾ ਹੈਗਾ ਕਿ ਉਹ ਜਿਹੜਾ ਹੈਗਾ ਨਾ ਤੁਹਾਡਾ ਪੈਸੇ, ਸਾਰੇ ਘਰਦਿਆਂ ਦਾ ਹੱਥ ਲਵਾ ਕੇ ਮੰਦਿਰ ਦੇ ਵਿੱਚ ਜਾਂ ਗੁਰਦੁਆਰੇ ਵਿੱਚ ਉਹਨੂੰ ਚੜ੍ਹਾ ਦਿਓ। ਗੁਰਦੁਆਰਾ ਉਹ ਜਿੱਥੇ ਲੰਗਰ ਬਣਦਾ ਹੋਵੇ, ਮੰਦਿਰ ਉਹ ਜਿੱਥੇ ਪ੍ਰਸ਼ਾਦ ਵਗੈਰਾ ਵੰਡਦੇ ਹੋਣ। ਫਿਰ ਦੇਖਣਾ ਤੁਹਾਡੇ ਘਰ ਦੇ ਵਿੱਚ ਕਿੰਨੀਆਂ ਖੁਸ਼ੀਆਂ ਆਉਂਦੀਆਂ, ਪਰੇਸ਼ਾਨੀਆਂ ਸਭ ਦੂਰ ਹੋ ਜਾਣਗੀਆਂ। ਇਹ ਉਹ ਉਪਾਅ ਆ ਜਿਹੜੇ ਕਿ ਮੇਰੇ ਨਾਲ ਜੋ ਕੰਸਲਟ ਕਰਦੇ ਆ ਕੇ, ਜੋ ਮੈਨੂੰ ਮਿਲਦੇ ਹੈਗੇ, ਮੈਂ ਉਹਨਾਂ ਨੂੰ ਉਪਾਅ ਦੱਸੇ ਆ ਔਰ ਇਹਨਾਂ ਦੀ ਫੀਡਬੈਕ ਬਹੁਤ ਅੱਛੀ ਆਈ ਆ। ਘਰ ਦੇ ਵਿੱਚ ਖੁਸ਼ੀਆਂ ਦੇ ਅੰਬਾਰ ਲੱਗ ਗਏ ਆ, ਪਰੇਸ਼ਾਨੀਆਂ ਦੂਰ ਹੋ ਗਈਆਂ, ਰੁਕਾਵਟਾਂ ਸਭ ਦੂਰ ਹੋ ਗਈਆਂ। ਤੁਸੀਂ ਵੀ ਕਰਕੇ ਦੇਖੋ, ਜ਼ਿੰਦਗੀ ਜ਼ਰੂਰ ਬਦਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।